ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਝੋਟੀਆਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਟੌਪ ਕੁਆਲਿਟੀ ਦੀਆਂ ਤੇ ਥੋੜੇ ਥੋੜੇ ਦਿਨਾਂ ਦੀਆਂ ਬਈ ਐ ਮੰਨ ਲਓ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਬਾਈ?
ਵਧੀਆ ਵੀਰੇ।
ਕੰਮ ਕਾਰ ਕਿਵੇਂ ਚੱਲਦਾ ਬਾਈ?
ਵਧੀਆ ਵੀਰੇ, ਵਧੀਆ।
ਠੀਕ ਆ।
ਹਾਂਜੀ,
ਨਾਮ ਤੇ ਆਪਣਾ ਬਾਈ ਐਡਰੈਸ ਬੋਲ ਦਿਓ।
ਪਿੰਡ ਮੇਰਾ ਵੀਰੇ ਸੇਲਬਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨਾਂ ਰਾਜੂ ਹੈ।
ਨੇੜੇ ਪਿੰਡ ਬਾਈ?
ਨੇੜੇ ਗੁੰਮਟੀ, ਭਾਈ ਰੂਪਾ, ਸਿਧਾਣਾ ਵੀਰੇ, ਕੋਲੋਂ ਕੇ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਆਪਣਾ 62392 ਬਾਈ 17011 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜੇ ਗੱਲ ਕਰੀਏ ਤਾਂ ਦੋਵੇਂ ਨਗੀਨੇ ਆ ਗਏ ਹਨਾ ਬਾਈ?
ਹਾਂ ਹਾਂ ਬਾਈ।
ਪਹਿਲੇ ਨੰਬਰ ਤੋਂ ਇਹ ਤੋਂ ਸਟਾਰਟ ਕਰੀਏ।
ਬਾਈ ਤੋਂ ਕਰ ਲਓ ਬਾਈ, ਜਿਹੜੀ ਚੀਜ਼ ਚੰਗੀ ਆ, ਦੋਨੇ ਚੰਗੀਆਂ ਝੋਟੀਆਂ।
ਚੰਗੀਆਂ ਦੋਨੇ ਹੀ ਆ ਵੈਸੇ, ਪਹਿਲਾਂ ਇਹ ਤੋਂ ਹੀ ਕਰ ਲੈਂਦੇ ਬਾਈ। ਕਿਹੜਾ ਸੂਆ ਸੂੰਦੀ ਆ ਇਹ?
ਵੀਰੇ ਇਹ ਪਲੂਣ ਝੋਟੀ ਆ, ਪਹਿਲੇ ਸੂਏ ਸੂੰਦੀ ਆ ਤੇ ਲੇਵਾ ਦੂਜੀਆਂ ਝੋਟੀ, ਦੂਜੇ ਸੂਏ ਦਾ ਝੋਟੀ ਦਾ ਲੱਗਿਆ ਵਾ।
ਪਲੂਣ। ਠੀਕ ਆ। ਤੇ ਬਾਕੀ ਜੇ ਕੱਦ ਕਾਠ ਜਾਂ ਸਿੰਗਾਂ ਦੀ ਗੱਲ ਕਰੀਏ, ਮੈਂ ਕਹਿਣਾ ਬੜਾ ਚੰਗਾ ਆ ਗਿਆ ਹਨਾ
ਬਾਈ। ਟੌਪ ਦੀ ਝੋਟੀ ਆ ਯਾਰ, ਟੌਪ ਦੀਆਂ ਝੋਟੀਆਂ ਚ ਆਉਂਦੀ ਆ।
ਸਹੀ ਗੱਲ ਆ।
ਹਾਂ
ਬਾਕੀ ਗਾਹਾਂ ਕਰਮ ਹੁੰਦੇ ਜਿਹਦੇ ਕੀ ਕਿਤੇ ਕੱਟੀ ਤਾਂ ਮੈਂ ਕਹਿਣਾ ਕਿਆ ਬਾਤਾਂ ਹੀ ਹੋ ਜਾਣਗੀਆਂ ਹਨਾ।
ਹਾਂ, 12 ਵਾਲੇ ਬਾਕੀ ਐਂ ਵਧੀਆ ਬਰੀਡ ਆ ਵੀਰੇ।
ਲੈ
ਚੰਗਾ ਸੀਮਨ ਭਰਾਇਆ ਹੋਇਆ ਬਾਈ ਇਹਦੇ।
ਠੀਕ ਹੈ ਬਾਈ। ਬਾਕੀ ਸਿੰਗਾਂ ਦਾ ਸਾਈਜ਼ ਦੇਖੋ, ਮੈਂ ਕਹਿਣਾ ਬੜਾ ਚੰਗਾ ਸਿੰਘ ਆ ਗਿਆ ਹਨਾ ਬਾਈ।
ਠੰਡੀ ਸੀਲ ਆ ਵੀਰੇ, ਕੋਈ ਚੱਕਰ ਨਹੀਂ ਇਹੋ ਜਿਹਾ ਯਾਰ।
ਠੰਡੀ ਸੀਲ ਆ, ਮੌਜ ਨਾਲ ਖੜੀ ਹੈਗੀ। ਖੋਲਿਓ ਬਾਈ, ਤੋਰੀਆਂ ਮਾੜੀ ਖੋਲ ਕੇ ਲੇਵਾ ਆਪਾਂ ਇਹਦਾ ਚੈੱਕ ਕਰਾਉਣੇ ਆ ਬਾਈ।
ਤੋੜ ਵੀਰੇ।
ਮੈਂ ਕਹਿਣਾ ਲੇਵੇ ਦੀ ਜਿਹੜੀ ਤਿਆਰੀ ਆ ਬਾਈ ਬਾਹਲੀ ਸੋਹਣੀ ਕਰੀ ਜਾਂਦੀ ਆ ਨਾ।
ਆ ਮੈਂ ਕਿਹਾ ਦੂਜੇ ਸੂਏ ਝੋਟੀਆਂ ਨਾਲ ਦੀ ਲੇਵੇ ਦੀ ਤਿਆਰੀ ਹੋਈ ਆਉਂਦੀ ਆ ਵੀਰੇ ਝੋਟੀ ਦੀ, ਦੇਖੋ ਹਫਤੇ ਦੀ ਕੱਚੀ ਨਹੀਂ ਲਾਉਂਦੀ।
ਮੈਂ ਕਹਿਣਾ ਯਾਰ ਪਹਿਲਾਂ ਝੋਟੀ ਲਾਉਂਦੀ ਨਹੀਂ।
ਦੇਖੋ ਲੇਵਾ ਤਾਂ ਇਹਦਾ ਬਹੁਤ ਬਣਾਉਣਾ ਬਾਈ। ਹੌਲੀ ਓਏ,
ਕਿਆ ਬਾਤ ਆ ਬਾਈ, ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਤੋਰਾ। ਬਾਕੀ ਬਾਈ ਚੜਾਈ ਵਾਲੀ ਆ।
ਥਣ ਥੁਣ ਬਹੁਤ ਚੰਗਾ ਲੱਗਿਆ ਬਾਈ।
ਰੋਕੀ ਬਾਈ ਮਾੜਾ ਜਿਹਾ ਆਪਾਂ ਦਿਖਾਈਏ ਇੱਥੇ ਲੇਵਾ ਸਮਾਰ ਕੇ ਰੋਕ ਕੇ।
ਹੌਲੀ ਹੌਲੀ ਬਿੱਲਾ ਪੂਰੇ ਕਰ ਮਾੜੀ ਮੂੰਹ ਦਾ।
ਲੈ ਬਾਈ, ਬਾਈ ਬੜਾ ਕਮਾਲ ਆ ਗਿਆ ਨਾ ਹਵਾਨਾ।
ਲਓ ਬਾਈ ਹਵਾਨਾ ਦਾ।
ਲੈ ਬਾਈ ਚੈੱਕ ਕਰੋ ਥਣਾਂ ਦਾ ਸਾਈਜ਼, ਮੈਂ ਕਹਿਣਾ ਯਾਰ ਥਣ ਵੀ ਨਹੀਂ ਲੱਗਦਾ ਪਹਿਲਾਂ ਨੂੰ ਇਹਦਾ ਜੀ।
ਉਹ ਬਾਈ ਚੰਗੀ ਬਹੁਤ ਆ, ਲੈ ਸੀਲ ਠੰਡੀ ਯਾਰ। ਲੈ ਨਾ ਨਾ, ਦੇਖੋ ਲੇਵਾ ਦੇਖ ਲੈ ਬਾਈ।
ਸਹੀ ਗੱਲ ਆ, ਕੋਈ ਭਾਲ ਵਗੈਰਾ ਵੀ ਹੈ ਨਹੀਂ ਹਨਾ।
ਪਹਿਲਣ ਵਾਲਾ ਤਾਂ ਬਈ ਇਹਦੇ ਪਾਈ ਨਹੀਂ ਕੋਈ ਯਾਰ।
ਕਿਆ ਬਾਤ।
ਆ ਲੈ ਦੂਜੇ ਸੂਏ ਵਾਲਾ ਝੋਟੀ ਵਾਲਾ ਥਣ ਆ ਬਾਈ, ਸੀਲ ਠੰਡੀ ਸੀਲ ਵਾਲਾ।
ਸਹੀ ਗੱਲ ਆ, ਪਹਿਲਾਂ ਵਾਲਾ ਤਾਂ ਕੋਈ ਚੱਕਰ ਨਹੀਂ। ਕਿਆ ਬਾਤ। ਬਾਕੀ ਪਿੱਠ ਪੁੜੇ ਦੀ ਚੜਾਈ ਚੜੂਈ, ਕੱਦ ਕਾਠ, ਮੈਂ ਇੱਕ ਤਰ੍ਹਾਂ ਦੀ ਸ਼ਾਨ ਹੀ ਆ ਗਈ।
ਹਾਂ ਹਾਂ ਬਾਈ।
ਬਾਕੀ ਕੋਈ ਬਾਈ ਜਿੱਥੀ ਨਾ ਮੰਨੇ, ਕੋਈ ਕੱਦ ਨਾ ਛੋਟਾ ਮੰਨੇ ਹਨਾ।
ਸਹੀ ਗੱਲ ਆ ਬਾਈ। ਬਾਕੀ ਪਲੀ ਸਮੀ ਬਈ, ਮੈਂ ਕਹਿਣਾ ਕਿਆ ਬਾਤ ਹੀ ਹੈਗਾ, ਲੰਮੀ ਲੰਮੀ ਫੁੱਲ।
ਯਾਰ ਨਸਲ ਆ ਝੋਟੀ ਦੀ।
ਕਿੰਨੇ ਦਿਨ ਲੈ ਜੂ ਬਾਈ ਹਜੇ?
ਬਾਈ, ਸਹੀ ਹਫਤਾ ਪਿਆ ਇਹਦਾ, ਇੱਕ ਹਫਤਾ ਪਿਆ।
ਇੱਕ ਹਫ਼ਤੇ ਦੀ ਕੱਚੀ,
ਜਿਹੜਾ ਲੈ ਗਿਆ ਨਾ ਝੋਟੀ ਨੇ ਲੇਵਾ ਲੂਆ ਬਹੁਤ ਖੋਲਣਾ ਬਾਈ।
ਤੇ ਹਫ਼ਤੇ ਨੂੰ ਤਾਂ ਮੈਂ ਕਹਿਣਾ ਖੜਿਆ ਨਹੀਂ ਜਾਣਾ ਇਹ ਤੋਂ।
ਨਹੀਂ ਖੜਾ ਜਾਣਾ ਬਾਈ, ਤੁਰਿਆ ਹੀ ਨਹੀਂ ਜਾਣਾ ਝੋਟੀ ਤੋਂ।
ਸਹੀ ਗੱਲ ਆ, ਕਿਉਂਕਿ ਗੱਲ ਪਤਾ,
ਬਾਈ ਪੈਟ ਪੁੜੇ ਦੀ ਬਹੁਤ ਚੌੜੀ ਝੋਟੀ ਆ ਬਾਈ, ਥੋੜਾ ਦਿਖਾਈ ਮਾੜੀ ਜਿਹੀ।
ਸਹੀ ਗੱਲ ਆ, ਕਿਉਂਕਿ ਲਿਆਉਂਦੇ ਬਾਈ ਅੱਗੇ ਵੀ ਬਾਈ ਨਗੀਨੇ ਹੀ ਆ ਛਾਂਟ ਕੇ ਕਿ ਨਹੀਂ ਬਾਈ? ਲੈ
ਬਾਕੀ ਥਣਾ ਥਣਾ ਚ ਬਿੱਤ ਦੇਖ ਬਾਈ। ਠੀਕ ਆ, ਪਹਿਲਣ ਵਾਲਾ ਤਾਂ ਥਾਣੀ ਨੇ, ਦੂਜੇ ਸੂਏ ਵਾਲੀ ਝੋਟੀ ਦਾ ਥਾਣ ਲੱਗਿਆ।
ਕਿਆ ਬਾਤ, ਸਹੀ ਗੱਲ ਆ, ਕਿਆ ਬਾਤ ਆ।
ਠੰਡੀਆਂ ਸੀਲਾਂ ਬਾਈ ਯਾਰ, ਕੋਈ ਚੱਕਰ ਹੀ ਨਹੀਂ।
ਠੰਡੀ ਸੀਲ ਦੇਖੋ ਯਾਰ, ਲੈ ਥਣ ਖਿੱਚੀਆਂ ਦਾ ਮੌਜ ਨਾਲ, ਮੈਂ ਕਹਿਣਾ ਗਾਂ ਹੀ ਮੰਨ ਲਿਓ ਇੱਕ ਤਰ੍ਹਾਂ ਦੀ ਕਿ ਨਹੀਂ ਬਾਈ?
ਲੈ ਆਪਾਂ ਕੋਈ ਚੱਕਰ ਨਹੀਂ। ਹਾਂ ਕੁਛ ਨਹੀਂ ਬਾਈ।
ਨਹੀਂ ਪਹਿਲਣ ਆਏ ਬਈ ਕੌੜ ਹੁੰਦੀ ਆ, ਰਿਕਾਰਡ ਮੰਨ ਕੇ ਨਾ।
ਲੈ ਬੰਨੀ ਵੀਰੇ।
ਰਿਕਾਰਡ ਮੰਨ ਕੇ ਨਾ ਆਇਆ। ਲੈ ਥਣਾਂ ਦਾ ਸਾਈਜ਼ ਦੇਖੋ, ਅਸਲ ਵਿੱਚ ਸੋਹਣੀ ਲੱਗਣ ਵਾਲੀ ਆ ਗਈ ਯਾਰ।
ਬਾਈ ਚੰਗੀ ਆ ਯਾਰ, ਜਿਹਨੇ ਸਾਂਭਣੀ ਆ ਪਸ਼ੂ ਵੀ ਸਾਂਭਣਾ ਚੰਗਾ ਸਾਂਭਿਆ।
ਬਾਕੀ ਜੇ ਮੰਨ ਕੇ ਚੱਲੋ ਬੱਚੇ ਵੀ ਲੈਣੇ ਆ ਗਾਹਾਂ, ਚੰਗੇ ਦਊਗੀ ਬਹੁਤ ਕਿ ਨਹੀਂ?
ਚੰਗੇ ਦੇਊ ਬਾਈ, ਚੰਗੇ। ਕੱਦ ਕੁੱਦ ਬਹੁਤ ਆ ਬਾਈ।
ਤੇ ਬਾਈ ਮੁੱਲ ਅੱਗੇ ਵੀ ਜਾਇਜ਼ ਹੁੰਦੇ ਆ, ਮੁੱਲ ਅੱਜ ਵੀ ਦੱਸ ਦੇ ਦਾ ਕੀ ਰਹਿਣਾ।
ਬਾਈ ਹੁਣ ਇਹੋ ਜਿਹੀਆਂ ਝੋਟੀਆਂ ਦਾ 1.5 1.5 40 40 ਕਰੀ ਜਾਂਦੇ ਆ। ਆਪਾਂ 1,28,000 ਦੀ ਝੋਟੀ ਦੇ ਦਾਂਗੇ।
ਟੋਟਲੀ?
ਟੋਟਲੀ ਬਾਈ।
ਚੱਕੋ ਬਾਈ।
ਮਾਨਤਾਨ ਕਰ ਦਾਂਗੇ ਤੁਹਾਡਾ। ਬਾਕੀ ਝੋਟੀ ਐ ਕੋਈ ਦੇਖ ਕੇ ਮੁੜਦਾ ਨਹੀਂ ਬਾਈ ਝੋਟੀ।
ਮੈਂ ਕਹਿਣਾ ਬਾਈ ਕੱਦ ਕਾਠ ਪੱਖੋਂ, ਸਿੰਗਾਂ ਪੱਖੋਂ, ਸਰੀਰਕ ਬਣਤਰ ਪੱਖੋਂ, ਠੰਡੀ ਸੀਲ ਦੇਖੋ, ਸਾਊ ਸੀਲ ਇੰਨੀ ਕੁ ਕਰਮ ਵਾਲੀ, ਜਿਵੇਂ ਗਾਵਾਂ ਥੱਲੇ ਬਹਿ ਜਾਂਦਾ ਨਾ ਬੰਦਾ, ਉਵੇਂ ਬਹਿ ਗਿਆ।
ਜਿਵੇਂ ਮਰਜ਼ੀ ਲੈ ਬਾਈ।
ਲੈ ਬਾਈ, ਕਿਆ ਬਾਤ ਆ।
ਕੋਈ ਚੱਕਰ ਨਹੀਂ ਵੀਰੇ ਯਾਰ। ਨਹੀਂ ਪਲੂਣ ਕਿੱਥੇ ਬਹਿਣ ਦਿੰਦੀ ਆ।
ਸਹੀ ਗੱਲ ਆ।
ਸਮੀ ਸੰਗੀ ਆ ਬਾਈ।
ਸੀਲ ਸ਼ਰੀਫ ਫੁੱਲ ਆ ਬਾਈ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ।
ਆਹ ਦੇਖ ਲਓ, ਕੋਈ ਐ ਨਹੀਂ।
ਗੈਪ ਦੀ ਗੱਲ ਕਰੀਏ ਨਾ, ਫੁੱਲ ਆ ਥਣਾਂ ਦਾ।
ਹਜੇ ਤਾਂ ਉਤਰਨਾ ਬਾਈ ਝੋਟੀ ਨੇ।
ਇਹ ਤਾਂ ਲੈ ਕੱਚੀ ਪਈ ਆ। ਲੈ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੋ। ਲੇਵਾ ਜਿਹੜਾ ਕਰਮਾਂ ਵਾਲਾ।
ਇਹਦਾ ਯਾਰ ਢਿੱਲਾ ਪਈਆਂ ਇਹ ਜਗ੍ਹਾ, ਵਾਲ ਕੱਢਣੇ ਆ ਬਾਈ ਇਹਨੇ।
ਤਿਆਰ ਹੋਣਾ ਹਫਤਾ ਪਿਆ ਵੀਰੇ ਲੇਵੇ।
ਕਿਆ ਬਾਤ ਆ, ਹਫਤੇ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਮੁੱਲ ਵੀ ਬਾਈ ਨੇ ਖਿੱਚ ਕੇ ਰੱਖਤਾ, ਜਦੋਂ ਹੋ ਗਈ ਤਿਆਰ ਬਾਈ ਮੁੱਲ ਉਦੋਂ ਹੋਰ ਹੋ ਜਾਣਾ।
ਉਦੋਂ ਦਾ ਹੋਰ ਹੋਣਾ ਬਾਈ, ਹਫਤੇ ਦੀ ਸਮਾਈ ਹੋਰ। ਮੰਨ ਲਓ ਆਪਾਂ ਤਾਂ ਇਹ ਕਹਿੰਦੇ ਆ ਵੀ ਕੋਈ ਇੱਕ ਹੋਰ ਆ ਭੂਰਪਾ ਸਰਲੇ ਦੀ ਆਪਣੀ ਭਾਰ ਦੀ ਜ਼ਿੰਮੇਵਾਰੀ ਆ ਵੀਰੇ।
ਠੀਕ ਹੈ ਬਾਈ।
ਹਾਂ।
ਬਾਈ ਕਹਿੰਦਾ ਵੀ ਭੂਰ ਸਰਲਾ ਹੋਵੇ ਜਾਂ ਭਾਰ ਹੋਵੇ, ਇਹਦੀ ਆਪਣੀ ਮਤਲਬ ਕਿ ਜ਼ਿੰਮੇਵਾਰੀ ਹੈਗੀ।
ਹਾਂਜੀ।
ਬਾਕੀ ਫੇਸ ਵਗੈਰਾ ਯਾਰ ਚੈੱਕ ਕਰ ਸਕਦੇ ਹੋ, ਬਾਹਲਾ ਮੈਂ ਕਹਿੰਦਾ ਚੰਗਾ।
ਦੋ ਘੜੀ ਝੋਟੀ ਦੇਖੀ ਜਾ ਬਾਈ ਯਾਰ।
ਸਹੀ ਗੱਲ ਆ। ਅਸਲ ਵਿੱਚ ਸੋਹਣੀ ਚੀਜ਼ ਆ ਹਨਾ।
ਹਾਂ ਬਾਈ।
ਕਹਿਣ ਨੂੰ ਵੀ ਦਿਲ ਕਰਦਾਗਾ ਕਿਉਂਕਿ ਚੀਜ਼ ਹੈਗੀ ਆ ਬਾਕੀ ਯਾਰ।
ਹਾਂਜੀ ਹਾਂ।
ਤੇ ਅੱਗੇ ਬਾਈ ਉਧਰੋਂ ਆਪਾਂ 2 ਨੰਬਰ ਤੇ ਦਿਖਾਉਣੇ ਤੁਹਾਨੂੰ, ਇਹ ਵੀ ਫੁੱਲ ਪਲੀ ਵੀ ਆ ਗਈ ਹੈ ਨਾ।
ਬਾਈ ਬਹੁਤ ਪਲੀ ਪੁਲੀ ਆ ਬਾਈ, ਤੀਜੇ ਸੂਏ ਸੂਣਾ ਵੀਰੇ ਨੇ। ਹਾਂ, ਵਧੀਆ ਦੁੱਧ ਦੇ ਦੂਗੀ, 13 14 ਲੀਟਰ ਦੁੱਧ ਦੇ ਦੂਗੀ ਵੀਰੇ।
ਤੇ ਕਿੰਨਾ ਕੁ ਕੱਢਿਆ ਹੋਇਆ ਇਹਦਾ ਬਾਈ?
ਇਹਦਾ ਵੀਰੇ ਦੇਖ ਆਪਾਂ ਲੈ ਕੇ ਆਂਦੀ ਸੀ ਤੀਜੇ ਸੂਏ, ਮੰਨ ਲਾ ਵੀ ਸੂਣਾ ਇਹਨੇ। ਦੁੱਧ ਇਹਦਾ 11 12 ਲੀਟਰ ਪਹਿਲਾਂ ਕੱਢਿਆ ਬਾਈ, ਤੇ 13 14 ਦੀ ਜ਼ਿੰਮੇਵਾਰੀ ਹੈਗੀ ਆ, ਜਿਹੜੇ ਹਿਸਾਬ ਨਾਲ ਲੇਵਾ ਲੂਆ ਹਵਾਨਾ ਤਿਆਰ ਕਰਦੀ ਹੁੰਦੀ ਆ ਬਾਈ।
ਠੀਕ ਆ, ਮੈਂ ਕਹਣਾ ਲੇਵੇ ਦਾ ਬਾਈ ਰਿਕਾਰਡ ਤੋੜਦੀ ਆਉਂਦੀ ਆ।
ਹਾਂ ਹਾਂ, ਬਹੁਤ ਵਧੀਆ ਬਣਾਉਣਾ ਬਾਈ ਲੇਵਾ। ਲਓ ਦੇਖੋ ਲੇਵਾ।
ਕਹਿ ਦਿੰਦੇ ਆ ਆਪਾਂ, ਉਹ ਦੇਖ ਲਓ ਸੂਹ ਤੱਕ ਲਾਈ ਖੜੀ ਆ ਥੱਲੇ ਤੋਂ ਲੈ ਕੇ ਤਾਂ ਤੱਕ। ਕਿੰਨੇ ਕੁ ਦਿਨ ਕੱਢ ਜੂ ਬਾਈ ਅਜੇ?
ਇਹ ਵੀਰੇ ਐਵੇਂ ਕਦੇ ਇਹਦੇ 5 ਕੁ ਦਿਨ ਬਾਕੀ ਰਹਿ ਗਏ।
5 ਦਿਨ?
ਹਾਂ ਬਾਈ। ਥਣਾ ਦੀ ਵਿੱਥ, ਥਣਾ ਦੀ ਛੇ ਬਾਈ ਪੂਰੀ ਵਿੱਥ ਐ ਨਹੀਂ ਕੋਈ ਮਗ ਧੁੰਨੀ ਤੋਂ ਲੈ ਕੇ ਮਗਰ ਤੱਕ ਲੇਵਾ ਵੀਰੇ।
ਬਾਕੀ ਥਣਾਂ ਦਾ ਸਹੀ ਗੱਲ ਹੈ, ਲੈ ਸਾਈਜ਼ ਚੈੱਕ ਕਰੋ ਬਾਈ, ਥਣਾਂ ਦਾ ਇੱਕ ਨੰਬਰ ਆ ਗਿਆ ਬਾਕੀ।
ਠੰਡੀ ਸੀ ਆ, ਕੋਈ ਐ ਨਹੀਂ, ਸਾਊ ਆ ਬਥੇਰੀ ਝੋਟੀ ਬਾਈ।
ਬਾਕੀ ਕੱਦ ਕਾਠ ਕੰਨੀ ਹੋਣਾ ਬਾਈ ਛੋਟੀ ਮੰਨ ਕੇ। ਜੇ ਕੋਈ ਵੀਰ ਆਊਗਾ।
ਹਾਂ, ਪਲੀ ਪੁਲੀ ਚੰਗੀ ਆ ਬਾਈ। ਅੱਜ ਤੁਸੀਂ ਲੇਵਾ ਦੇਖੋ ਫੱਟ।
ਪਲੀ ਪੁਲੀ ਵੀ ਲੰਮੇ ਲੰਮੇ ਤੋਰਾ ਤਾਰਾ।
ਹੌਲੀ ਪੂਰਾ ਘੂਰਿਆ ਕਰ।
ਬੇਲ ਵਗੈਰਾ ਦੀ ਗੱਲ ਕਰੀਏ ਨਾ, ਫੁੱਲ ਚੰਗੀ ਆ, ਬਾਕੀ ਚੰਗੇ ਢਾਂਚੇ ਚ ਆ ਜਾਂਦੀ ਆ।
ਆ ਦੇਖ ਲਓ ਬਾਈ ਹਵਾਨਾ ਦਾ।
ਮੈਂ ਤੈਨੂੰ ਪਹਿਲਾਂ ਹੀ ਆਖਿਆ ਬਾਈ ਤੁਰਿਆ ਨਹੀਂ ਜਾਂਦਾ ਲੈ ਕੇ ਕਿ ਨਹੀਂ।
ਚੱਲ।
ਕਿਆ ਬਾਤ ਆ, ਲੈ ਚੈੱਕ ਕਰੋ ਬਾਈ, ਚੜਾਈ ਚੜੂਈ ਪਿੱਛੇ ਤੋਂ ਇੱਕ ਨੰਬਰ ਆ ਗਈ।
ਮੋੜ ਲਾ। ਚੰਗੀ ਆ ਵੀਰੇ, ਦੁੱਧ ਵਾਲੀ ਝੋਟੀ।
ਬਾਕੀ ਥਣ ਵੀ ਬੜਾ ਚੰਗਾ ਆ ਗਿਆ ਯਾਰ ਹਨਾ।
ਥਣ ਮੁੱਠੀ ਵਾਲਾ ਵੀਰੇ ਥਣ ਆ।
ਥਣ ਵੀ ਨਹੀਂ ਮਿਲਦਾ ਇਹੋ ਜਿਹਾ, ਕਿਉਂਕਿ ਸਮਾਈ ਚ ਆਈ ਵੀ ਆ ਬਾਈ ਚੰਗੀ ਹੈ ਨਾ, ਪਲੀ ਸਮੀ।
ਬਾਕੀ 5 ਦਿਨਾਂ ਨੂੰ ਇਹਨੇ ਕੁਝ ਹੋਰ ਹੀ ਬਣ ਜਾਣਾ ਬਾਈ। ਤੁਰਿਆ ਤਾਂ ਝੋਟੀ ਤੋਂ ਅੱਜ ਨਹੀਂ ਜਾਂਦਾ।
ਤੇ ਬਾਈ ਇਹਦਾ ਮੁੱਲ ਅੱਜ ਕੀ ਰਹਿਣ ਵਾਲਾ?
ਇਹਦਾ ਬਾਈ ਯਾਰ ਜਮਾ ਜਾਇਜ਼ ਕਰ ਦਈਏ, ਤੋਰ ਬਿੱਲੇ।
ਜਮਾ ਖਿੱਚ ਕੇ ਕਰਦੇ ਬਸ ਵੀ ਦੇਣ ਲੈਣੀ ਹੋਵੇ, ਕਿਉਂਕਿ ਮੁੱਲ ਤੁਹਾਡੇ ਅੱਗੇ ਵੀ ਦੇਣ ਲੈਣ ਹੁੰਦੇ ਹੈਗੇ ਹਨਾ।
ਬਸ ਯਾਰ ਆਪਾਂ ਤਾਂ ਇਹ ਆਪਾਂ ਮੁੱਲ ਹੀ ਉਹੋ ਜਿਹੇ ਕਰਿਆ ਜਿਹੜੇ ਦੋ ਤਿੰਨ ਫੋਨਾਂ ਤੇ ਹੀ ਵਿਕ ਜਾਣਾ ਪਸ਼ੂ ਵੀਰੇ।
ਹੂੰ
ਠੀਕ ਹੈ, ਜਮਾ ਇਹਦਾ ਕੋਈ ਆਪਾਂ 30 ਨਹੀਂ, ਕੋਈ 32 ਨਹੀਂ ਵੀਰੇ, 1,25,000 ਦੀ ਝੋਟੀ ਦੇ ਦਾਂਗੇ ਟੋਟਲੀ ਵੀਰੇ,
ਹੂੰ ਟੋਟਲੀ। ਲੈ ਬਈ, ਇੱਕ 30 ਨਾ 32, 1 ਲੱਖ 25,000 ਰੁਪਏ ਦੇ ਦਿਆਂਗੇ।
25,000 ਦੀ ਦੇ ਦਾਂਗੇ।
ਮੈਂ ਕਹਿਣਾ ਬਾਈ, ਮੈਂ ਕਹਿਣਾ ਯਾਰ ਸਫਾਈ ਵਾਲੀ ਆਰਡਰ ਦੀ ਪਤਾ ਲੱਗਦਾ ਅਸਲ ਵਿੱਚ ਕਿ ਨਹੀਂ।
ਕੋਈ ਐ ਨਹੀਂ ਬਾਈ ਯਾਰ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ। ਹਾਂ, ਬਹੁਤ ਵਧੀਆ ਬਣਿਆ, ਦੁੱਧ ਵਾਲੀ ਆ ਵੀਰੇ, ਮੁੱਠੀ ਵਾਲਾ ਥਣ।
ਸਹੀ ਗੱਲ ਆ। ਥਣ ਬਹੁਤ ਚੰਗਾ, ਗਾੜੀ ਪਛਾੜੀ ਦੀ ਗੱਲ ਕਰੀਏ ਨਾ ਫੁੱਲ ਚੰਗੀ ਆ ਗਈ। ਬਾਕੀ ਨਾੜਾਂ ਨੂੜਾਂ ਵੀ ਦੱਸ ਦਿਆਂ ਕਰਮ ਵਾਲੀ ਦਾ।
ਪਲੀ ਚੰਗੀ ਆ, ਕੱਦ ਤੋਂ ਨਾ ਪਿੱਛੇ ਹਟ ਕੇ ਆਵੇ ਬੰਦਾ, ਭਾਰ ਦੀ ਇਹਦੀ ਵੀ ਕਹਿਣੇ ਆ ਜ਼ਿੰਮੇਵਾਰੀ ਆ।
ਸਹੀ ਗੱਲ ਆ।
ਠੀਕ ਆ, 1,25,000 ਦੀ ਝੋਟੀ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਹੂੰ ਠੀਕ ਹੈ ਬਾਈ। ਜੇ ਮੰਨ ਕੇ ਚੱਲੋ ਕੋਈ ਵੀਰ ਦੋਵੇਂ ਇਕੱਠੀਆਂ ਨਾਲ ਜਾਣ ਦਾ ਚਾਹਵਾਨ ਹੋਵੇ?
ਫਿਰ ਉਹੋ ਜਿਹਾ ਮਾਨਤਾਨ ਕਰ ਦਾਂਗੇ ਬਾਈ।
ਠੀਕ ਆ।
ਜੇ ਇੱਕ ਘਰੇ ਜਾਣ ਬੰਦਾ ਯਾਦ ਕਰੂ ਬਾਈ, ਹਾਂ ਵੀ ਚੰਗੀਆਂ ਦਿੱਤੀਆਂ
ਕਿਉਂਕਿ ਬਾਈ ਐ ਮੰਨ ਕੇ ਚੱਲੋ ਵੀ ਬਾਈ ਜਦੋਂ ਵੀ ਮਾਲ ਲਿਆਉਂਦਾ ਕੱਦ ਕਾਠ ਵਾਲੇ ਲਿਆਉਂਦਾ ਕਿ ਨਹੀਂ ਬਾਈ?
ਆ ਬਾਈ। ਆਪਾਂ ਨੂੰ ਐਂ ਚੰਗਾ ਪਸ਼ੂ ਲੈਂਦਾ ਯਾਰ ਹਰੇਕ ਬੰਦਾ।
ਸਹੀ ਗੱਲ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕੱਦ ਕਾਠੀ ਜੇ ਗੱਲ ਕਰੀਏ ਫੁੱਲ ਆ ਗਈ, ਪਿੱਛੇ ਤੋਂ ਚੜਾਈ ਚੜੂਈ ਫੁੱਲ ਆ ਗਿਆ। ਮੈਂ ਕਹਿਣਾ ਵੀ ਚੌਂਤਰੇ ਵਰਗੀ ਪਈ ਆ ਯਾਰ, ਜਮਾ ਪੱਧਰ ਆ ਗਈ ਕਿ ਨਹੀਂ?
ਬਾਈ ਹਾਂ, ਕਿਹੜਾ ਕੋਈ ਆਏ ਆ ਵੀ ਇਹਦੇ ਸਾਹਮਣੇ ਆ ਤੁਹਾਡੇ ਚੀਜ਼ ਵੀ।
ਸਹੀ ਗੱਲ ਆ। ਬਾਕੀ ਯਾਰ ਜਿਹੜਾ ਲੇਵਾ ਲੱਗਿਆ, ਮੈਂ ਕਹਿਣਾ ਕਮਾਲ ਦੀ ਗੱਲ ਆ ਯਾਰ, ਇਹਨੂੰ ਬੋਲਾ ਚੰਗਾ ਨਜਾਇਜ਼ ਲੱਗਿਆ ਹਨਾ, ਲਮਕੇ ਵਾਲਿਆਂ ਨੇ ਨਹੀਂ ਫਿਕਸ ਆ ਗਿਆ।
ਹਾਂ ਹਾਂ, ਲੇਵਾ ਬਹੁਤ ਵਧੀਆ ਲੱਗਿਆ ਬਾਈ, ਲੇਵੇ ਦੀ ਕੋਈ ਗੱਲ ਨਹੀਂ।
ਇਹ ਨਹੀਂ ਹੈਗਾ ਵੀ ਲਮਕਣਾ ਜਾਂ ਫਿਕਸ ਆ ਗਿਆ ਜਮਾ ਤਾਂ ਤੱਕ ਕਰਮ।
ਪੂਰਾ ਹਜੇ ਤਾਂ ਬਣਾਈ ਜਾਂਦੀ ਆ ਬਾਈ, ਹਜੇ 5 ਦਿਨ ਪਏ ਆ।
5 ਦਿਨਾਂ 'ਚ ਤਾਂ ਕਿੱਥੇ ਦੀ ਕਿੱਥੇ ਜਾ ਵੜਨਾ ਕਿ ਨਹੀਂ ਬਾਈ?
ਹਾਂ ਵੀਰੇ।
ਤੇ ਅੱਗੇ ਬਾਈ ਜਿਵੇਂ ਆਪਾਂ ਆਹ ਦਿਖਾਈਏ, ਕਿੰਨਾ ਕੁ ਦੁੱਧ ਦੇ ਦੂ?
ਇਹ ਵੀਰੇ ਯਾਰ ਆਸ ਹੈਗੀ ਆ ਜੀ 12 ਲੀਟਰ ਦੀ।
ਠੀਕ ਹੈ ਬਾਈ।
ਹਾਂ,
ਬਾਕੀ ਯਾਰ ਸੀਲ ਵਾਲੀ ਆ ਨਾ।
ਸੀਲ ਠੰਡੀ ਆ ਵੀਰੇ, ਕੋਈ ਚੱਕਰ ਨਹੀਂ, ਲੱਭਾ ਇਹਦੇ ਥੱਲੇ।
ਲੈ ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਥੱਲੇ ਬੈਠੇ ਰਹੋ ਯਾਰ, ਕਰਮਾਂ ਨੂੰ ਕੋਈ ਚੱਕਰ ਹੀ ਨਹੀਂ, ਮੌਜ ਨਾ ਖੜੀ ਆ, ਜਿਵੇਂ ਪਲੂਣ ਸੁੰਦੀ ਆ, ਲੱਗਦਾ ਹੀ ਨਹੀਂ ਹਨਾ।
ਲੈ ਦੇਖ ਲੈ ਬਾਈ, ਕੋਈ ਚੱਕਰ ਹੀ ਨਹੀਂ ਇਹਨੂੰ ਤਾਂ ਯਾਰ।
ਕਿਆ ਬਾਤ ਆ। ਤੇ ਨਗ ਸੀਗੇ ਬਾਈ ਕੋਲੇ ਬਾਈ, ਆਪਾਂ ਦੋਵੇਂ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।